ਛੋਟੇ ਹੁੰਦਿਆਂ ਤੋਂ ਮੈਂ ਤੁਹਾਡੀਆਂ ਤਸਵੀਰਾਂ ਵੇਖੀਆਂ। ਮੈਨੂੰ ਲੱਗਦਾ ਨਹੀਂ ਕਿ ਕਿਸੇ ਨੇ ਨਹੀਂ ਵੇਖੀਆਂ। ਯੋਧਾ, ਸੂਰਮਾ, ਸਿਪਾਹੀ ਤਾਂ ਤੁਸੀਂ ਲੱਗਦੇ ਹੀ ਸੀ, ਪਰ ਜਦ ਪੜ੍ਹਿਆ, ਜਦ ਸੁਣਿਆ, ਫਿਰ ਪਤਾ ਲੱਗਿਆ ਕਿ ਇਹ ਤਸਵੀਰਾਂ ਤੋਂ, ਕਿ ਇਹ ਸਿਰਫ ਇੱਕ ਕਿਣਕਾ ਨੇ ਤੁਹਾਡੇ ਰਾਹ ਤੋਂ, ਗੁਰਬਾਣੀ ਦੇ ਪਿਆਰ ਤੋਂ, ਗੁਰਬਾਣੀ ਸਮਝਣ ਤੋਂ, ਗੁਰਬਾਣੀ ਦੇ ਅਭਿਆਸ ਤੋਂ। ਤੁਹਾਡੀ ਫੜੀ ਹੋਈ ਕਲਮ ਤੇ ਕਿਰਪਾ, ਉਸ ਕਲਮ ਦੇ ਨਾਲ ਵਰਤੀ ਹੋਈ ਸਿਆਹੀ ਤੇ ਕਿਰਪਾ, ਉਸ 18 ਸੇਰ ਦੇ ਖੰਡੇ ਤੇ ਕਿਰਪਾ। ਉਮਰ ਨਾ ਦੇਖੀ ਤੁਸੀਂ ਆਪਦੀ, ਜੰਗ ਦੇ ਮੈਦਾਨ 'ਚ ਸੁਣਦੀ ਸੀ ਆਵਾਜ਼ ਤੁਹਾਡੇ ਖੰਡੇ ਦੀ ਧਾਰ ਦੀ। ਸਾਡੀ ਕਲਮ ਤਾਂ ਝੁਕਦੀ ਆ ਨਾਮ ਸੁਣ ਕੇ ਬਾਬਾ ਦੀਪ ਸਿੰਘ ਜੀ ਦਾ। ਰਾਜਵੀਰ ਦੀ ਕਲਮ ਕਰਦੀ ਅਰਦਾਸ ਆ ਤੁਹਾਡੇ ਵਰਗੇ ਬਣਨ ਦਾ।